PPTV ਦੇਖ ਰਹੇ ਸਭ ਦੋਸਤਾਂ ਨੂੰ ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਅਮਰੀਕਾ ਵਿੱਚ ਟਰੰਪ ਦੇ ਰਾਸ਼ਟਰਪਤੀ ਬਣਨ ਤੋਂ ਬਾਅਦ ਇਮੀਗ੍ਰੇਸ਼ਨ ਨਿਯਮਾਂ ਵਿੱਚ ਵੱਡੇ ਪੱਧਰ ਤੇ ਤਬਦੀਲੀ ਆਈ ਹੈ। ਆਏ ਦਿਨ ਇਮੀਗ੍ਰੇਸ਼ਨ ਨਿਯਮਾਂ ਵਿੱਚ ਕੋਈ ਨਾ ਕੋਈ ਨਵੀਂ ਤਬਦੀਲੀ ਕੀਤੀ ਜਾ ਰਹੀ ਹੈ। ਸਖਤੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਸਖਤੀ ਕਾਰਨ ਕਈ ਲੋਕ ਆਪਣੇ ਕੰਮ ਧੰਦਾ ਵੀ ਛੱਡ ਚੁੱਕੇ ਨੇ। ਗ੍ਰਿਫਤਾਰ ਹੋਣ ਅਤੇ ਡਿਪੋਰਟ ਹੋਣ ਦੀ ਤਲਵਾਰ ਬਹੁਤ ਸਾਰੇ ਲੋਕਾਂ ਤੇ ਲਟਕ ਰਹੀ ਹੈ। ਲੋਕ ਵਿਚਾਰੇ ਡਰਦੇ ਮਾਰੇ ਆਪਣੇ ਘਰਾਂ ਵਿੱਚ ਬੰਦ ਹੋ ਕੇ ਰਹਿ ਗਏ ਨੇ। ਇਸ ਸਖਤੀ ਕਾਰਨ ਬਹੁਤ ਸਾਰੇ ਲੋਕ ਮਾਨਸਿਕ ਤਣਾਅ ਵਿੱਚ ਵੀ ਨੇ। ਉਹਨਾਂ ਨੂੰ ਆਪਣਾ ਭਵਿੱਖ ਧੁੰਦਲਾ ਦਿਸ ਰਿਹਾ ਹੈ। ਉਹ ਵਿਚਾਰੇ ਦਹਾਕਿਆਂ ਤੋਂ ਇਸ ਧਰਤੀ ਤੇ ਨੇ, ਪਰ ਹੁਣ ਉਹਨਾਂ ਨੂੰ ਦੇਸ਼ ਨਿਕਾਲੇ ਦਾ ਡਰ ਸਤਾ ਰਿਹਾ ਹੈ। ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਕਿਵੇਂ ਇੱਕ ਭਾਰਤੀ ਔਰਤ, ਜੋ ਤਕਰੀਬਨ ਪਿਛਲੇ 3 ਦਹਾਕਿਆਂ ਤੋਂ ਭਾਰਤ ਨੂੰ ਛੱਡ ਕੇ ਅਮਰੀਕਾ ਦੇ ਕੈਲੀਫੋਰਨੀਆ ਵਿੱਚ ਰਹਿ ਰਹੀ ਸੀ, ਜਿਸ ਦੀ ਉਮਰ ਵੀ 70 ਸਾਲ ਦੇ ਕਰੀਬ ਸੀ, ਕਿਵੇਂ ਉਸ ਨੂੰ ਗ੍ਰਿਫਤਾਰ ਕਰਕੇ ਭਾਰਤ ਭੇਜ ਦਿੱਤਾ ਗਿਆ ਸੀ। ਇਮੀਗ੍ਰੇਸ਼ਨ ਵਿਭਾਗ ਦੀ ਤਲਵਾਰ ਇੰਨੀ ਤੇਜ਼ ਹੈ ਕਿ ਰੋਜ਼ ਹੀ ਜਹਾਜ਼ਾਂ ਦੇ ਜਹਾਜ਼ ਭਰ ਕੇ ਭਾਰਤ ਅਤੇ ਦੁਨੀਆ ਭਰ ਦੇ ਹੋਰ ਦੇਸ਼ਾਂ ਨੂੰ ਜਾ ਰਹੇ ਨੇ। ਇਮੀਗ੍ਰੇਸ਼ਨ ਵਿਭਾਗ ਦੀਆਂ ਰਿਪੋਰਟਾਂ ਅਨੁਸਾਰ ਹੁਣ ਤੱਕ 2 ਮਿਲੀਅਨ, ਭਾਵ 20 ਲੱਖ ਲੋਕ ਅਮਰੀਕਾ ਛੱਡ ਚੁੱਕੇ ਨੇ। ਇਹਨਾਂ ਨੂੰ ਜਾਂ ਤਾਂ ਡਿਪੋਰਟ ਕੀਤਾ ਗਿਆ ਹੈ ਜਾਂ ਉਹ ਆਪਣੀ ਮਰਜ਼ੀ ਨਾਲ ਹੀ ਅਮਰੀਕਾ ਨੂੰ ਛੱਡ ਗਏ ਨੇ। ਆਪਣੀਆਂ ਅੱਖਾਂ ਵਿੱਚ ਚੰਗੇ ਭਵਿੱਖ ਦੇ ਸੁਪਨੇ ਲੈ ਕੇ ਘਰ-ਬਾਰ ਛੱਡ ਕੇ ਆਉਣ ਵਾਲੇ ਬਹੁਤ ਸਾਰੇ ਨੌਜਵਾਨ ਅੱਧ ਵਿਚਕਾਰ ਲਟਕ ਰਹੇ ਨੇ। ਸਖਤੀ ਦਾ ਆਲਮ ਇੱਥੋਂ ਤੱਕ ਹੈ ਕਿ ਕਿਸੇ ਇੱਕ ਨਿੱਜੀ ਵਿਅਕਤੀ ਦੀ ਗਲਤੀ ਨੂੰ ਲੈ ਕੇ ਪੂਰੀ ਕਮਿਊਨਿਟੀ ਨੂੰ ਟਾਰਗੇਟ ਕੀਤਾ ਜਾਂਦਾ ਹੈ। ਜਿਵੇਂ ਪੰਜਾਬੀ ਟਰੱਕ ਡਰਾਈਵਰਾਂ ਦੀਆਂ ਇੱਕ ਦੋ ਨਿੱਜੀ ਗਲਤੀਆਂ ਨੂੰ ਲੈ ਕੇ ਪੂਰੇ ਪੰਜਾਬੀ ਕਮਿਊਨਿਟੀ ਨੂੰ ਟਾਰਗੇਟ ਕੀਤਾ ਗਿਆ ਸੀ। ਇਸੇ ਤਰ੍ਹਾਂ ਪਿਛਲੇ ਦਿਨ ਵਾਈਟ ਹਾਊਸ ਦੇ ਬਾਹਰ ਫਾਇਰਿੰਗ ਕਰਨ ਵਾਲੇ ਅਫਗਾਨੀ ਨੂੰ ਆਧਾਰ ਬਣਾ ਕੇ ਪੂਰੇ ਹੀ ਅਫਗਾਨਿਸਤਾਨ ਦੇ ਲੋਕਾਂ ਤੇ ਪਾਬੰਦੀ ਲਾ ਦਿੱਤੀ ਗਈ ਹੈ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਅਮਰੀਕਾ ਨੂੰ ਇਮੀਗ੍ਰੈਂਟਸ ਦਾ ਦੇਸ਼ ਆਖਿਆ ਜਾਂਦਾ ਹੈ। ਇਸ ਦੇ ਵਿਕਾਸ ਵਿੱਚ 80% ਇਮੀਗ੍ਰੈਂਟਸ ਦਾ ਹੱਥ ਹੈ। ਉਹ ਲੋਕ ਭਾਵੇਂ ਕਾਨੂੰਨੀ ਹੋਣ, ਭਾਵੇਂ ਗੈਰ ਕਾਨੂੰਨੀ। ਅਮਰੀਕਾ ਵਿੱਚ ਬਹੁਤ ਸਾਰੇ ਖੇਤਰ ਅਜਿਹੇ ਨੇ ਜਿੱਥੇ ਇਮੀਗ੍ਰੈਂਟਸ ਨਾ ਹੋਣ ਤਾਂ ਉਹ ਖੇਤਰ ਤਹਿਸ-ਨਹਿਸ ਹੋ ਜਾਣਗੇ। ਟਰੱਕਿੰਗ ਇੰਡਸਟਰੀ ਵਿੱਚ ਬਹੁਤ ਸਾਰੇ ਪ੍ਰਵਾਸੀ ਲੋਕ ਸ਼ਾਮਲ ਨੇ।
ਜੇਕਰ ਇਹ ਕਹਿ ਲਿਆ ਜਾਵੇ ਕਿ ਜੇਕਰ ਪ੍ਰਵਾਸੀ ਇਸ ਖੇਤਰ ਚੋਂ ਬਾਹਰ ਹੋ ਜਾਣ ਜਾਂ ਇਸ ਖੇਤਰ ਚੋਂ ਬਾਹਰ ਕਰ ਦਿੱਤੇ ਜਾਣ, ਤਾਂ ਇੰਡਸਟਰੀ ਦਾ ਕੀ ਬਣੇਗਾ? ਇਸੇ ਤਰ੍ਹਾਂ ਕੰਸਟਰਕਸ਼ਨ ਇੰਡਸਟਰੀ ਵਿੱਚ ਵੀ ਬਹੁਤ ਸਾਰੇ ਪ੍ਰਵਾਸੀ ਲੋਕ ਕੰਮ ਕਰਦੇ ਨੇ। ਖੇਤੀਬਾੜੀ ਦਾ ਕੰਮ ਵੀ ਪ੍ਰਵਾਸੀਆਂ ਉੱਪਰ ਹੀ ਨਿਰਭਰ ਕਰਦਾ ਹੈ। ਜੇਕਰ ਪ੍ਰਵਾਸੀ ਕਾਨੂੰਨੀ ਜਾਂ ਗੈਰ ਕਾਨੂੰਨੀ ਨਾ ਹੋਣ, ਤਾਂ ਖੇਤੀਬਾੜੀ ਦਾ ਧੰਦਾ ਬਿਲਕੁਲ ਚੌਪਟ ਹੋ ਜਾਵੇਗਾ। ਇਹੋ ਹੀ ਹਾਲ ਅਮਰੀਕਾ ਦੀ ਮੀਟ ਇੰਡਸਟਰੀ ਦਾ ਹੈ। ਭਾਵ ਕਿ ਹਰ ਖੇਤਰ ਵਿੱਚ ਕਾਨੂੰਨੀ, ਗੈਰ ਕਾਨੂੰਨੀ ਪ੍ਰਵਾਸੀ ਕੰਮ ਕਰਦੇ ਨੇ, ਪਰ ਇਹਨਾਂ ਵਿਚਾਰਿਆਂ ਤੇ ਆਏ ਦਿਨ ਕੋਈ ਨਾ ਕੋਈ ਨਵਾਂ ਹੁਕਮ ਠੋਸ ਦਿੱਤਾ ਜਾਂਦਾ ਹੈ। ਟਰੰਪ ਪ੍ਰਸ਼ਾਸਨ ਕਦੇ ਹਜ਼ਾਰਾਂ ਟਰੱਕ ਡਰਾਈਵਰਾਂ ਦੇ ਲਾਇਸੈਂਸ ਕੈਂਸਲ ਕਰ ਦਿੰਦਾ ਹੈ, ਕਦੇ ਅਸਾਈਲਮ ਕਰਨ ਵਾਲੇ ਲੋਕਾਂ ਨੂੰ ਵਰਕ ਪਰਮਿਟ ਨਾ ਦੇਣ ਦਾ ਹੁਕਮ ਸੁਣਾ ਦਿੱਤਾ ਜਾਂਦਾ ਹੈ, ਕਦੇ ਹੁਕਮ ਸੁਣਾ ਦਿੱਤਾ ਜਾਂਦਾ ਹੈ ਕਿ ਸਾਰੇ ਗ੍ਰੀਨ ਕਾਰਡਾਂ ਦੀ ਸਕਰੀਨਿੰਗ ਹੋਵੇਗੀ, ਦੁਬਾਰਾ ਇੰਟਰਵਿਊ ਹੋਣਗੀਆਂ। ਕਦੇ ਕੋਈ ਤੇ ਕਦੇ ਕੋਈ ਨਵਾਂ ਫਰਮਾਨ ਰੋਜ਼ ਆ ਰਿਹਾ ਹੈ, ਜਿਹੜਾ ਵਿਚਾਰੇ ਪ੍ਰਵਾਸੀਆਂ ਦਾ ਸਾਹ ਸੁਕਾਈ ਰੱਖਦਾ ਹੈ। ਪ੍ਰਵਾਸੀਆਂ ਨੂੰ ਲੈ ਕੇ ਸਰਕਾਰ ਨੇ ਅਜਿਹਾ ਮਾਹੌਲ ਬਣਾ ਦਿੱਤਾ ਹੈ ਕਿ ਸਾਰੇ ਪਾਸੇ ਹਫੜਾ ਦਫੜੀ ਮਹਿਸੂਸ ਹੋ ਰਹੀ ਹੈ। ਸਰਕਾਰ ਵੱਲੋਂ ਕੀਤੇ ਐਲਾਨਾਂ ਦਾ ਪ੍ਰਭਾਵ ਹੇਠਲੇ ਪੱਧਰ ਤੇ ਪੈਣਾ ਸ਼ੁਰੂ ਹੋ ਗਿਆ ਹੈ। ਲੋਕ ਵੀ ਇੱਕ ਦੂਸਰੇ ਨੂੰ ਸ਼ੱਕੀ ਨਜ਼ਰਾਂ ਨਾਲ ਦੇਖਣ ਲੱਗ ਗਏ ਨੇ ਅਤੇ ਇੱਕ ਦੂਸਰੇ ਨੂੰ ਨਫ਼ਰਤ ਕਰਨ ਲੱਗ ਗਏ ਨੇ। ਇਸ ਨਫ਼ਰਤ ਭਰੇ ਦੌਰ ਵਿੱਚ ਕਈ ਨਿੱਜੀ ਅਦਾਰੇ ਵੀ ਸ਼ਾਮਲ ਹੋ ਗਏ ਨੇ, ਜਿਸ ਦੀ ਤਾਜ਼ਾ ਉਦਾਹਰਨ ਆਈਡਾਹੋ ਸਟੇਟ ਵਿੱਚ ਦੇਖਣ ਨੂੰ ਮਿਲੀ ਹੈ। ਇੱਥੋਂ ਦੇ ਇੱਕ ਬਹੁਤ ਹੀ ਪੁਰਾਣੇ ਬਾਰ, ਜਿਸ ਦਾ ਨਾਂ ਓਲਡ ਸਟੇਟ ਸੈਲੂਨ ਹੈ, ਨੇ ਆਪਣੇ ਟਵਿੱਟਰ ਅਕਾਊਂਟ ਉੱਪਰ ਇੱਕ ਟਵੀਟ ਕੀਤਾ ਹੈ, ਜਿਸ ਵਿੱਚ ਉਹਨਾਂ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਪ੍ਰਤੀ ਨਫ਼ਰਤ ਦਿਖਾਉਂਦੇ ਹੋਏ ਇਹ ਐਲਾਨ ਕੀਤਾ ਹੈ ਕਿ ਜੋ ਵੀ ਵਿਅਕਤੀ ਕਿਸੇ ਗੈਰ ਕਾਨੂੰਨੀ ਪ੍ਰਵਾਸੀ ਨੂੰ ICE ਨੂੰ ਗ੍ਰਿਫਤਾਰ ਕਰਵਾਵੇਗਾ ਤੇ ਡਿਪੋਰਟ ਕਰਵਾਵੇਗਾ, ਉਸ ਵਿਅਕਤੀ ਨੂੰ ਪੂਰਾ ਮਹੀਨਾ ਫ੍ਰੀ ਬੀਅਰ ਪਿਲਾਈ ਜਾਵੇਗੀ, ਉਹ ਵੀ ਜਿੰਨੀ ਉਹ ਪੀਣਾ ਚਾਹੇਗਾ। ਇਹ ਸਭ ਟਰੰਪ ਪ੍ਰਸ਼ਾਸਨ ਦੀਆਂ ਨੀਤੀਆਂ ਦਾ ਹੀ ਅਸਰ ਹੈ, ਜੋ ਆਮ ਲੋਕਾਂ ਵਿੱਚ ਪ੍ਰਵਾਸੀਆਂ ਪ੍ਰਤੀ ਨਫ਼ਰਤ ਭਰ ਰਹੀਆਂ ਨੇ। ਟਰੰਪ ਸਰਕਾਰ ਦੀਆਂ ਨੀਤੀਆਂ ਨੇ ਪੂਰੇ ਅਮਰੀਕੀ ਸਮਾਜ ਨੂੰ ਦੋ ਹਿੱਸਿਆਂ ਵਿੱਚ ਵੰਡ ਦਿੱਤਾ ਹੈ। ਹੋ ਸਕਦਾ ਇਸ ਓਲਡ ਸਟੇਟ ਸੈਲੂਨ ਨੂੰ ਦੇਖ ਕੇ ਹੋਰ ਬਿਜ਼ਨਸ ਵੀ ਅਜਿਹੀਆਂ ਆਫਰਾਂ ਦੇਣ ਲੱਗ ਜਾਣ, ਜੋ ਕਿ ਇੱਕ ਸੰਤੁਲਿਤ ਦੇਸ਼ ਵਾਸਤੇ ਚੰਗੀਆਂ ਨਹੀਂ। ਇਸ ਸਾਰੇ ਕੁਝ ਨਾਲ ਲੋਕ ਇੱਕ ਦੂਸਰੇ ਨੂੰ ਨਫ਼ਰਤ ਕਰਨ ਲੱਗ ਜਾਣਗੇ। ਬਹਿਰਹਾਲ, ਜੋ ਵੀ ਹੋ ਰਿਹਾ ਹੈ, ਇਹ ਚੰਗਾ ਨਹੀਂ ਹੋ ਰਿਹਾ। ਗੈਰ ਕਾਨੂੰਨੀ ਪ੍ਰਵਾਸੀਆਂ ਲਈ ਆਉਣ ਵਾਲਾ ਸਮਾਂ ਵੀ ਕੋਈ ਬਹੁਤਾ ਚੰਗਾ ਨਹੀਂ ਲੱਗਦਾ। ਸਾਡੀ ਸਭ ਪੰਜਾਬੀਆਂ ਨੂੰ ਬੇਨਤੀ ਹੈ ਕਿ ਉਹ ਆਪਣੇ ਆਪ ਨੂੰ ਬਚਾ ਕੇ ਰੱਖਣ, ਆਪਣੇ ਕੋਲ ਕੋਈ ਨਾ ਕੋਈ ਪ੍ਰੂਫ ਜ਼ਰੂਰ ਰੱਖਣ। ਸਾਡੀ ਇਹ ਵਿਚਾਰ ਚਰਚਾ ਕਿਸ ਤਰ੍ਹਾਂ ਦੀ ਲੱਗੀ, ਆਪਣੇ ਸੁਝਾਅ ਜ਼ਰੂਰ ਦੇਣੇ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਇੱਕ ਹੋਰ ਵੀਡੀਓ ਨਾਲ ਫਿਰ ਤੁਹਾਡੇ ਰੂਬਰੂ ਹੋਵਾਂਗੇ। ਜਿਉਂਦੇ ਵਸਦੇ ਰਹੋ ਪੰਜਾਬੀਓ।